ਮਾਮਲਾ ਕੀ ਹੈ?
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕੁਲਜੀਤ ਸਿੰਘ ਸੰਧੂ ਭਾਗੂ ਰੋਡ ਤੋਂ। ਇਹ ਸੜਕ ਚੌੜੀ ਕਰਨ ਵਾਸਤੇ ਕਹਿੰਦੇ 60 ਫੁੱਟ ਚੌੜੀ ਕਰਨੀ ਹੈ, ਲੋਕਾਂ ਦਾ ਉਜਾੜਾ ਕਰਨਾ। ਪਹਿਲਾਂ 5-6 ਮਹੀਨੇ ਪਹਿਲਾਂ ਸ਼ੁਰੂ ਹੋਇਆ ਸੀ ਪ੍ਰੋਸੈਸ ਤੇ ਕੁਝ ਚੁੱਪ ਕਰਕੇ ਬੈਠ ਗਏ ਸੀ ਕਿਉਂਕਿ ਸਹਿਮਤੀ ਨਹੀਂ ਬਣੀ ਸਾਰੇ ਏਰੀਆ ਦੀ। 150-200 ਦੁਕਾਨ ਹੈ ਜਿਹੜੀ ਉਜੜਦੀ ਹੈ, ਇੱਥੇ ਨੁਕਸਾਨ ਹੁੰਦਾ। 150-200 ਦੁਕਾਨ ਹੈ, 50 ਘਰ ਨੇ ਜਿਹੜੇ, 1000 ਬੰਦਾ ਸਫ਼ਰ ਕਰੂ ਜੇ ਦੁਕਾਨਾਂ ਦਾ ਉਜਾੜਾ ਹੁੰਦਾ। ਅਸੀਂ ਉਦੋਂ ਬੇਨਤੀ ਕੀਤੀ ਵੀ ਨਾ ਯਾਰ ਇਹ ਕੰਮ ਨਾ ਕਰੋ, ਉਦੋਂ ਚੁੱਪ ਕਰਕੇ ਬਹਿ ਗਏ। ਦੁਬਾਰਾ ਫਿਰ ਇਹਨਾਂ ਨੇ ਹੁਣ ਨਿਸ਼ਾਨਦੇਹੀ ਕਰਕੇ ਇੱਥੇ ਅੱਜ ਕਰਕੇ ਗਏ ਜੀ।
ਅੱਛਾ, ਅੱਜ ਕਰਕੇ ਗਏ ਜੀ? ਅੱਛਾ, ਕੌਣ ਆਇਆ ਸੀਗਾ, ਪਤਾ ਲੱਗਿਆ?
ਦੋ ਪੁਲਿਸ ਵਾਲੇ ਤੇ ਨਗਰ ਨਿਗਮ ਦੇ ਆਏ ਸੀ।
ਨਗਰ ਨਿਗਮ ਦੇ ਮੁਲਾਜ਼ਮ ਤੇ ਪੁਲਿਸ ਸੀ ਨਾਲ।
ਹਾਂਜੀ ਹਾਂਜੀ ਹਾਂਜੀ।
ਨਗਰ ਨਿਗਮ ਦੇ
ਨਗਰ ਨਿਗਮ ਦੇ ਮੁਲਾਜ਼ਮ ਨਾਲ ਪੁਲਿਸ ਸੀ।
ਜੀ। ਕਿੱਥੇ ਕਿੱਥੇ ਨਿਸ਼ਾਨਦੇਹੀ ਕਰਕੇ ਗਏ ਜੀ?
ਇਹ ਸਾਰੇ ਭਾਗੂ ਰੋਡ ਜੋਸਫ ਸਕੂਲ ਤੋਂ ਲੈ ਕੇ ਮੇਨ ਸਾਰੇ ਵੇਰਕਾ ਬੂਥ ਤੱਕ।
ਰਜਿੰਦਰਾ ਕਾਲਜ ਤੋਂ।
ਅੱਛਾ,
ਯਾਨੀ ਕਿ ਕੀ ਕੀ ਕਹਿਣਾ ਚਾਹੁੰਦੇ ਹੋ ਜੇ ਇਹ ਸਿਸਟਮ ਜੇ ਚਾਲੂ ਕਰਤਾ ਤੇ ਉਹਨਾਂ ਨੇ, ਫਿਰ ਉਸ ਤੋਂ ਕੀ ਤੁਹਾਡਾ?
ਅਸਰ ਕਿੰਨਾ ਕੁ ਪੈਣਾ ਜੀ ਤੁਹਾਡੇ ਤੇ?
ਇਹਦਾ ਬਹੁਤ ਨੁਕਸਾਨ ਹੋਊਗਾ ਜੀ।
ਅੱਛਾ,
150 ਦੁਕਾਨ ਹੈ, 50 ਬੰਦੇ ਮਾਲਕ, 1000 ਬੰਦਾ ਇੱਥੇ ਸਫ਼ਰ ਕਰੂਗਾ। ਤੇ ਜਿਹੜੇ ਮੁਲਾਜ਼ਮ ਦੇ ਕੰਮ ਕਰਦੇ, ਕਿਸੇ 4-5 ਕੰਮ ਕਰੀਏ, ਉਹ ਕਿੱਥੇ ਜਾਣਗੇ, ਕੀ ਕਰਨਗੇ ਜੀ ਉਹ?
ਅੱਛਾ, ਚੱਲਿਆ ਸੀ ਸਾਰਾ।
40 ਦਿਨ ਧਰਨਾ ਲਾਇਆ ਜੀ ਪਹਿਲਾਂ, ਸਰਕਾਰ ਉਦੋਂ ਚੁੱਪ ਕਰਕੇ ਬਹਿ ਗਈ, ਸੁੱਤੀ ਪਈ ਸੀ।
ਅੱਛਾ,
ਦੱਸੋ ਵੀ ਹੁਣ ਕੀ। ਐਮਐਲਏ ਸਾਹਿਬ ਵੀ ਸਾਡੇ ਕੋਲ ਇੱਥੇ ਆ ਕੇ ਗਏ ਆ।
ਹਾਂ,
ਐਮਐਲਏ ਸਾਹਿਬ ਕਹਿੰਦੇ ਵੀ ਨਹੀਂ, ਤੁਹਾਨੂੰ ਜ਼ਮੀਨ ਨਹੀਂ ਛੱਡਦੇ, ਤੁਹਾਡਾ ਉਜਾੜਾ ਨਹੀਂ ਕਰਦੇ ਅਸੀਂ।
ਅੱਛਾ,
ਉਹ ਸਾਨੂੰ ਇਹ ਸਹਿਮਤੀ ਸਾਨੂੰ ਭਰੋਸਾ ਦੇ ਕੇ ਗਏ ਸਾਨੂੰ ਇੱਥੇ ਵੀ ਸਾਡਾ ਉਜਾੜਾ ਨਾ ਕੀਤਾ ਜਾਏ ਯਾਰ, ਘੱਟੋ ਘੱਟ ਇਹ ਉਜਾੜਾ ਨਾ ਕਰੋ।
ਕੀ ਮੰਗ ਕਰਨਾ ਚਾਹੋਗੇ?
ਜੇ ਸੜਕ ਦੀ
ਅੱਛਾ, ਕੋਈ ਬਣਾਈ ਹੈ ਨਾ?
ਬਾਜ਼ਾਰ ਬਣਾਉਣੇ ਬਹੁਤ ਔਖੇ ਆ, ਮਾਰਕੀਟ ਵਸਾਉਣੀਆਂ ਬਹੁਤ ਔਖੀਆਂ ਨੇ।
ਸੜਕ ਦੀ ਚੌੜਾਈ ਕਹਿੰਦੇ 60 ਫੁੱਟ ਕਰਨੀ ਹੈ, ਫਿਰ ਤੁਸੀਂ ਕਿੰਨਾ ਚਾਹੁੰਦੇ ਹੋ ਵੀ ਕਿੰਨੀ ਕੁ ਹੋਵੇ ਵੱਧ ਤੋਂ ਵੱਧ?
ਹਾਂਜੀ, 60 ਫੁੱਟ ਕਰਨੀ, ਇਹ 30 ਫੁੱਟ ਆ ਜੀ। ਅਸੀਂ ਤਾਂ ਕਹਿੰਦੇ ਹੋਈ ਨਾ ਜੀ, ਕਿਉਂ ਉਜਾੜਾ ਕਰਦੇ ਹੋ? ਹਾਂਜੀ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਅੱਛਾ, ਤੁਸੀਂ ਇਹ ਨਿਸ਼ਾਨ ਕੋਈ ਦਿਖਾ ਰਹੇ ਸੀ, ਕੀ ਪੂਰਾ ਕੌਣ ਲਾ ਕੇ ਗਏ?
ਹਾਂਜੀ, ਇਹ ਸੜਕ ਵਾਲੇ ਲਾ ਕੇ ਗਏ ਆ ਜੀ, ਕਹਿੰਦੇ 30 ਫੁੱਟ ਇੱਧਰੋਂ ਲੈਣੀ ਆ, 30 ਉੱਧਰੋਂ ਲੈਣੀ ਆ, 60 ਫੁੱਟ ਕਰਨੀ ਆ। ਅਸੀਂ ਇਹ ਸੋਚਿਆ ਵੀ ਕੱਲ੍ਹ ਲਾ ਦੋ, ਪਰ ਸਾਨੂੰ ਬੇਘਰ ਕਰ ਦੇਣਗੇ, ਅਸੀਂ ਕਿੱਥੇ ਜਾਵਾਂਗੇ? ਐਸ ਉਮਰ 'ਚ ਕੋਈ ਨੌਕਰੀ ਦੇ ਦੋ ਮੈਨੂੰ ਜਾਂ ਕੋਈ ਰੱਖ ਲਓ।
ਅੱਛਾ, ਕਿਹੜਾ ਏਰੀਆ ਜੀ ਇਹ?
ਇਹ ਭਾਗੂ ਰੋਡ।
ਕਾਹਦੀ ਤੁਹਾਡੀ ਦੁਕਾਨ ਹੈ?
ਮੇਰੀ ਮੋਟਰਸਾਈਕਲ ਸਕੂਟਰਾਂ ਦੀ ਰਿਪੇਅਰ ਦੀ ਦੁਕਾਨ।
ਰਿਪੇਅਰ ਦੀ ਦੁਕਾਨ।
ਹਾਂਜੀ।
ਅੱਛਾ, ਕਿੰਨੇ ਚਿਰ ਤੋਂ ਬੈਠੇ ਹੋ ਜੀ?
ਮੈਂ 86 ਦਾ ਬੈਠਾ।
ਅੱਛਾ, ਇਹ ਕਾਫੀ ਲੰਮਾ ਸਮਾਂ ਹੋ ਗਿਆ ਹੈ ਨਾ।
ਹਾਂਜੀ।
ਅੱਛਾ, ਕੋਈ ਦੱਸਿਆ ਨਹੀਂ ਵੀ ਕਿਉਂ ਲਾ ਰਹੇ ਆ ਇਹ?
ਉਹ ਕਿਹੜਾ ਮੁਲਾਜ਼ਮ ਨਾਲ ਗੱਲ ਕਰੀ ਸੀ, ਉਹ ਕਹਿੰਦੇ ਬਾਈ ਜੀ ਤੁਹਾਨੂੰ ਤਾਂ ਕਿਹਾ ਵੀ ਇੰਨੇ ਇੰਨੇ ਨਿਸ਼ਾਨ ਲਾ ਦਿਓ, ਸੜਕ ਇੰਨੀ ਚੌੜੀ ਕਰਨੀ ਹੈ। ਇਹ ਹੁਣ ਦੇਖੋ ਕੀ ਚੱਕਰ ਚੱਲ
ਅੱਛਾ, ਇਹ ਭਾਗੂ ਰੋਡ ਤੇ ਪਹਿਲਾਂ ਵੀ ਤੁਹਾਡਾ ਕੋਈ ਧਰਨਾ ਵਗੈਰਾ ਵੀ ਲੱਗਿਆ ਸੀ ਚੌੜੀ?
ਅੱਜ ਤੋਂ 6-7 ਮਹੀਨੇ ਪਹਿਲਾਂ ਸਾਡਾ ਰੌਲਾ ਚੱਲੀ ਜਾਂਦਾ ਸੀ, 2 ਮਹੀਨੇ ਚੱਲਿਆ ਪੂਰਾ ਡਟ ਕੇ। ਅਸੀਂ ਉਦੋਂ ਵੀ ਪਿੱਛੇ ਗਿੱਲ ਸਾਹਿਬ ਆਏ ਸੀ, ਉਹ ਕਹਿੰਦੇ ਤੁਹਾਡੀ ਕੁਛ ਨਹੀਂ ਹੁੰਦਾ।
ਅੱਛਾ, ਤੇ ਅੱਜ ਅਚਾਨਕ ਹੀ ਲਾ ਗਏ ਨਾ?
ਹਾਂਜੀ, ਅੱਜ ਫਿਰ ਅਚਾਨਕ ਆਉਣਾ ਹੀ ਹੈ ਜੀ। ਜੇ ਹੁਣ ਆਪਾਂ ਕਹਿ ਦਈਏ ਉਹਨਾਂ ਦੀ ਡਿਊਟੀ ਆ, ਮੁਲਾਜ਼ਮ ਆ ਗਏ, ਉਹ ਆਦਾ ਨਿਸ਼ਾਨ ਲਾ ਗਏ, ਕਿਹੜਾ ਕੋਈ ਅਫਸਰ ਸੀ ਕੋਈ ਮੌਕੇ ਦਾ ਕੋਈ, ਫਿਰ ਤਾਂ ਕਹਿ ਵੀ ਨਹੀਂ।
ਅੱਛਾ, ਕਿੰਨੇ ਕੁ ਦੁਕਾਨਦਾਰ ਨੇ ਜੀ ਬਾਜ਼ਾਰ ਦੇ ਵਿੱਚ?
ਮੰਨ ਕੇ ਚੱਲੋ 150 ਦੇ ਕਰੀਬ ਦੁਕਾਨ ਦਾ, ਜਿਹਦੇ ਵਿੱਚੋਂ ਮੰਨ ਕੇ ਚੱਲੋ 50% ਮਾਲਕ ਹੈ ਤੇ 100% ਕਿਰਾਏਦਾਰ ਆ।
ਦੁਕਾਨ ਫਿਰ ਸਾਰੇ ਆਪਦਾ ਰੁਜ਼ਗਾਰ ਚਲਾ ਰਹੇ ਆ ਨਾ ਕਿਰਾਏ ਤੇ ਲੋਕ।
ਹਾਂ, ਹੁਣ ਸਾਡੇ ਕੋਲ ਤਿੰਨ ਤਿੰਨ ਮੁੰਡੇ ਕੰਮ ਸਿੱਖਦੇ ਆ, ਕੋਈ 8000 ਕੋਈ 5000 ਤੇ ਉਹਨਾਂ ਦਾ ਘਰ ਦਾ ਕੀ ਹਾਲ ਹੋਣਾ ਸਾਨੂੰ ਇਹ ਵੀ ਪਤਾ ਨਹੀਂ।
ਨੁਕਸਾਨ ਕਾਫੀ ਹੋ ਮੰਗ ਵੀ ਕੋਈ ਕਰਨਾ ਚਾਹੋਗੇ ਲੋਕਾਂ ਨੂੰ?
ਹਾਂ। ਅਸੀਂ ਮੰਗ ਕਰਦੇ, ਮੰਗ ਦਾ ਵੀਰੇ ਮਾਲਕਾਂ ਦੀ ਹੈ, ਕਿਰਾਏਦਾਰ ਦੀ ਕੋਈ ਮੰਗ ਨਹੀਂ ਹੁੰਦੀ। ਜੇ ਸਾਨੂੰ ਮਾਲਕ ਪਾ ਕੇ ਦੇ ਦੂਗਾ, ਉਹਨੇ ਰੇਟ ਵਧਾ ਦੇਣਾ ਕਿਰਾਏ ਦਾ। ਕਿੱਥੇ ਹੁਣ ਪਏਗਾ ਜੀ, ਸ਼ੋਰ ਪਊਗਾ।
ਅਸਰ ਤਾਂ ਪਏਗਾ ਨਾ ਕਿਤੇ ਬੈਠ
ਹੁਣ ਆਇਆ ਵੀ ਹੁਣ ਸਾਡੀ 7000 ਆ, ਫਿਰ ਮੰਨ ਕੇ ਚਲੋ 30,000 ਆ,
ਚਾਰ ਚਾਰ ਪੰਜ ਪੰਜ ਗੁਣਾ ਬੋਝ ਪੈਣਾ।
ਵਧੂਗਾ ਜੀ। ਕੋਈ ਮਾਲਕ ਨੇ ਵੀ ਢਾਉਣੀ ਆ, ਉਹਨੇ ਵੀ ਪੈਸੇ ਲਾਉਣੇ ਆ, ਉਹਦਾ ਵੀ ਲੱਗਣਾ ਖਰਚਾ ਵਿਚਾਰੇ ਦਾ।
ਅਵਤਾਰ ਸਿੰਘ, ਬਿਲਡਿੰਗ ਇੰਸਪੈਕਟਰ ਜੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ 'ਚ ਸਰ ਭਾਗੋ ਰੋਡ ਨੂੰ 60 ਫੁੱਟ ਚੌੜਾ ਕਰਨ ਦੀ ਜਿਹੜੀ ਸਾਡੀ ਪ੍ਰੋਸੈਸ ਆ, ਉਹ ਕਰ ਰਹੇ ਆ ਜੀ। ਉਹਦੇ ਰਿਗਾਰਡਿੰਗ ਨਿਸ਼ਾਨ ਲਾ ਰਹੇ ਆ ਮੇਜਰਮੈਂਟ ਦੇ।
ਕਿੰਨੀ ਚੌੜੀ ਕਰਨੀ ਆ?
ਇਹ 60 ਫੁੱਟ ਕਰਨੀ ਆ ਜੀ, ਹਾਂਜੀ।
ਤੇ ਮਤਲਬ ਜੇ ਸੈਂਟਰ ਤੋਂ ਲਾਈਏ ਦੋਨੋਂ ਪਾਸੇ ਸਾਈਡ?
ਦੋਨੋਂ ਪਾਸੇ ਲਿਆ ਜੀ, ਹਾਂਜੀ, ਬਰਾਬਰ ਬਰਾਬਰ।
ਤਾਂ ਮਤਲਬ ਸੈਂਟਰ ਤੋਂ ਨਿਸ਼ਾਨ ਲਾ ਕੇ ਇੱਕ ਸਾਈਡ ਕਿੰਨਾ ਹੋਏਗਾ?
ਮਤਲਬ ਇੱਕ ਸਾਈਡ 30 ਆ ਜੀ, ਦੂਜੀ ਸਾਈਡ ਵੀ 30 ਆ, ਡਿਵਾਈਡਰ ਤੋਂ ਮੇਨ ਤੋਂ ਜਿਹੜਾ ਸੈਂਟਰ ਪੁਆਇੰਟ ਲਿਆ ਇਹਦਾ ਜੀ।
ਤਾਂ ਕਿੱਥੋਂ ਲਾ ਕੇ ਕਿੱਥੋਂ ਤੱਕ ਕੀਤਾ ਜਾਵੇ?
ਇਹ ਸਰ ਮੇਨ ਜੀਟੀ ਰੋਡ ਤੋਂ ਲੈ ਕੇ ਆ ਜਿੱਥੇ ਆਪਾਂ ਖੜੇ ਆ, ਇੱਥੇ ਤਾਂ ਪੂਰੀ ਆ ਜਾਂਦੀ ਆ, ਇੱਥੋਂ ਤੱਕ ਹੈ ਜੀ ਸਾਰੀ ਇਹ।
ਅੱਛਾ, ਇਹ
ਕਦੋਂ ਤੱਕ ਕਰਨ ਦੀ ਸੰਭਾਵਨਾ ਜੀ? ਬਸ ਛੇਤੀ ਕਰਾਂਗੇ ਜੀ, ਤਿਆਰੀ ਆ।
ਕਿਹੜੀ ਸੀ ਤੁਹਾਡੇ ਨਾਲ ਕਾਫੀ ਲੋਕਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਇਸ?
ਇਹ ਜੀ ਕੁਝ ਲੋਕ ਸਹਿਮਤ ਆ, ਕੁਝ ਨਹੀਂ ਵੀ ਸਹਿਮਤ, ਪਰ ਹੁਣ ਰੋਡ ਤਾਂ ਜੇ ਚੌੜੀ ਹੋਊਗੀ ਤਾਂ ਮਤਲਬ ਫਾਇਦਾ ਹੀ ਹੈ ਜੀ ਉਹਦਾ, ਤਾਂ ਵਧੀਆ ਟ੍ਰੈਫਿਕ ਦੀ ਮਤਲਬ ਘਟੂਗਾ ਜੀ ਟ੍ਰੈਫਿਕ। ਤੇ
ਕਿੰਨੇ ਮੁਲਾਜ਼ਮਾਂ ਦੀ ਡਿਊਟੀ ਲੱਗੀ, ਨਾਲ ਪੁਲਿਸ ਮੁਲਾਜ਼ਮਾਂ ਦੀ ਵੀ ਲੱਗੀ ਹੈ?
ਹਾਂਜੀ, ਸਾਰਿਆਂ ਦੀ ਸਟਾਫ, ਪੂਰੇ ਸਟਾਫ ਦੀ ਲੱਗੀ ਹੋਈ ਹੈ ਜੀ ਵੈਸੇ ਲਗਭਗ।
ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪਿਆ ਜਦੋਂ ਨਿਸ਼ਾਨਦੇਹੀ ਹੋਈ?
ਲੋਕਾਂ ਨੇ ਇਤਰਾਜ਼ ਤਾਂ ਨਹੀਂ ਕੀਤਾ ਨਿਸ਼ਾਨਦੇਹੀ?
ਥੋੜਾ ਬਹੁਤਾ ਕੀਤਾ ਜੀ, ਪਰ ਮਤਲਬ ਜ਼ਿਆਦਾ ਨਹੀਂ ਹੋਇਆਗਾ। ਹਾਂਜੀ, ਇਹ ਕੰਪਲੀਟ ਹੋ ਗਈ, ਹਾਂਜੀ।
ਨਿਸ਼ਾਨਦੇਹੀ ਹੋ ਗਈ ਕੰਪਲੀਟ?